ਪਿਛਲੇ ਦਿਨੀ ਨਾ ਆਪਾਂ ਇੱਕ ਖਬਰ ਕੀਤੀ ਸੀ ਕਿ ਵਿਜੀਲੈਂਸ ਨੇ ਇੱਕ ਛਾਪਾ ਮਾਰਿਆ, ਜਿਹਦੇ ਵਿੱਚ ਇੱਕ ਐਸਸੀ ਸੰਜੇ ਸਾਹਿਬ, ਉਹਨਾਂ ਨੂੰ ਉਹਨਾਂ ਨੇ ਫੜਿਆ, ਜਿਹਨੂੰ ਸੰਜੇ ਕੁਮਾਰ, ਤੇ ਜਿਹੜੇ ਕਹਿੰਦੇ ਕਿ ਭਾਈ ਦਸ ਪ੍ਰਸੈਂਟ ਹਿੱਸਾ ਲੈਂਦੇ ਸੀਗੇ।
ਸੰਜੇ ਕੁਮਾਰ। ਹੂੰ ਹੂੰ
ਪੁੱਛਗਿੱਛ ਦੇ ਵਿੱਚ ਤੇ ਹੋਰ ਹੀ ਸਨਸਨੀਖੇਜ਼ ਗੱਲਾਂ ਨਿਕਲ ਆਈਆਂ। ਉਹਨਾਂ ਨੇ ਤੇ ਕਈ ਵੱਡੇ ਅਫਸਰਾਂ ਦੇ ਨਾਂ ਦੱਸੇ ਤੇ ਇੱਕ ਅਫਸਰਾਂ ਦੇ ਉੱਤੇ ਵਾਲੇ ਅਫਸਰ ਜਿਹੜਾ ਕਹ ਲਓ ਕਿ ਨੇਤਾ ਦਾ ਨਾਂ ਵੀ ਲਿਆ।
ਹੂੰ
ਇਹ ਹੁਣ ਕੌਣ ਨੇ ਨੇਤਾ ਤੇ ਅੱਗੇ ਦੀ ਕਾਰਵਾਈ ਕੀ ਹੋਣੀ ਫਿਰ?
ਜੀ ਜੀ ਦੇਖੋ, ਜਿਹੜੀ ਗੱਲ ਇਹ ਆ ਨਾ ਸਾਹਿਬ ਕਿ ਫਲਾਣਾ ਫੜਿਆ ਗਿਆ, ਫਲਾਣਾ ਫੜਿਆ ਗਿਆ, ਇੱਕ ਤੇ ਇਸ ਗੱਲ ਦੀ ਆਪਾਂ ਕਹਿ ਲਈਏ ਕਿ ਇਹ ਇੱਕ ਪੱਕੇ ਤੌਰ ਤੇ ਸਾਡੇ ਸਾਹਮਣੇ ਸਪਸ਼ਟ ਚੀਜ਼ ਹੈ ਕਿ ਕਰਪਸ਼ਨ ਚੱਲਦੀ ਆ।
ਜੀ।
ਇਹ ਕਰਪਸ਼ਨ ਦਾ ਹੀ ਹਿੱਸਾ ਹੁੰਦਾ ਕਿ ਫਲਾਣੀ ਥਾਂ ਤੋਂ ਕੋਈ ਫੜਿਆ ਗਿਆ, ਫਲਾਣੀ ਥਾਂ ਤੇ ਕੋਈ ਰਗੜਿਆ ਗਿਆ। ਦੇਖੋ, ਇਹ ਜਿਹੜਾ ਫੜਿਆ ਗਿਆ ਬੰਦਾ ਹੈ, ਤੁਹਾਨੂੰ ਪਤਾ ਹੀ ਆ ਕਿ ਜੇ ਆਪਾਂ ਦੇਖੀਏ ਤੇ ਪੋਸਟ ਕਿੱਡੀ ਵੱਡੀ ਹੁੰਦੀ ਹੈ ਕਿਸੇ ਵੀ ਡਿਪਾਰਟਮੈਂਟ 'ਚ, ਐਸਸੀ।
ਹੂੰ
ਠੀਕ ਹੈ ਜੀ।
ਜੀ।
ਹੁਣ ਇਹਦੇ 'ਚ ਅੱਗੇ ਵੀ ਮੈਂ ਤੁਹਾਨੂੰ ਇੱਕ ਸੰਖੇਪ ਜਾਣਕਾਰੀ ਦਿੱਤੀ ਸੀ, ਇਸ ਨੂੰ ਸਮਝੋ। ਹੁਣ ਫਿਰ ਦੁਬਾਰਾ ਮੈਂ ਬੋਲਣ ਲੱਗਿਆ।
ਹੂੰ ਹੂੰ
ਇੱਕ ਨਵੀਨੀਕਰਨ ਦਾ ਪ੍ਰੋਜੈਕਟ ਸੀਗਾ, ਫਰਜ਼ ਕਰੋ ਕਿ ਕੋਈ ਵੀ ਸ਼ਾਇਦ ਨਹਿਰੂ ਗਾਰਡਨ ਸੀਗਾ ਕੋਈ, ਉਹਦਾ ਨਵੀਨੀਕਰਨ ਸੀਗਾ।
ਜੀ। ਜੀ।
ਐਦਾਂ ਕਰ ਲਓ ਕਿ ਤੁਹਾਡੇ ਸ਼ਹਿਰ ਦਾ ਕੋਈ ਪਾਰਕ ਹੈ, ਆਪਦੇ ਸ਼ਹਿਰ ਨੂੰ ਜਾਂ ਇੱਦਾਂ ਕਸਬੇ ਨੂੰ ਮੰਨ ਲਓ,
ਹੂੰ ਹੂੰ ਉਦਾਹਰਨ ਦੇ ਤੌਰ ਤੇ ਆਪਾਂ ਲੈਣੇ ਗੱਲ।
ਉਹਦਾ ਨਵੀਨੀਕਰਨ ਹੋਣਾ ਸੀਗਾ, ਮਤਲਬ ਕਿ ਪੁਰਾਣਾ ਪੱਟਾ ਪਟਾਈ ਕਰਕੇ ਨਵਾਂ ਬਣਨਾ।
ਹੂੰ ਜੀ।
ਹੁਣ ਉਹਦੇ 'ਚ ਟੈਂਡਰ ਪ੍ਰਕਿਰਿਆ ਹੋ ਰਹੀ ਆ, ਨਵੰਬਰ ਦੀ ਸੀਗੀ,
ਹੂੰ
ਨਵੰਬਰ ਤੋਂ ਦਸੰਬਰ ਕੀਤੀ ਜਾਂਦੀ ਹੈ, ਪਰ ਜਿਹੜੀ ਲਾਸਟ ਡੇਟ ਸੀ ਉਸ ਦੇ ਆਉਣ ਤੋਂ ਪਹਿਲਾਂ ਹੀ ਟੈਂਡਰ ਖੋਲ ਦਿੱਤੇ ਜਾਂਦੇ ਆ।
ਜੀ। ਹੂੰ ਇੱਥੇ ਹੀ ਆ, ਤਰੀਕ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਕੰਮ।
ਹੇਰਾਫੇਰੀ ਤੇ ਇੱਥੇ ਹੀ ਆ। ਠੀਕ ਹੈ ਜੀ, ਤਰੀਕ ਤੋਂ ਪਹਿਲਾਂ। ਕਹਿਣ ਦਾ ਭਾਵ ਇਹ ਆ ਕਿ ਤੁਸੀਂ ਆਪਣੇ ਸ਼ਹਿਰ ਨੂੰ ਇਕਾਈ ਮੰਨ ਕੇ ਚੱਲੋ ਕਿ ਇੱਕ ਬਿੱਡ ਲੱਗਣੀ ਹੈ, ਬੋਲੀ ਲੱਗਣੀ ਹੈ, ਤਾਂ ਪਹਿਲਾਂ ਤਾਂ ਟੈਂਡਰ ਦੀ ਤਰੀਕ 'ਚ ਹੀ ਖੇਲਾ ਹੋ ਗਿਆ।
ਹੂੰ ਜੀ। ਹੂੰ ਹੂੰ
ਜਦੋਂ ਖੇਲਾ ਹੋ ਗਿਆ ਤਾਂ ਇੱਕ ਅਗਰਵਾਲ ਨਾਂ ਦਾ ਜਿਹੜਾ ਠੇਕੇਦਾਰ ਸੀਗਾ, ਉਸਨੇ ਇਹ ਮਾਮਲਾ ਚੁੱਕਿਆ ਕਿ ਬਈ ਇਹ ਤਾਂ ਬਹੁਤ ਗਲਤ ਹੈ।
ਜੀ।
ਫਰਜ਼ ਕਰੋ ਕਿ ਤੁਹਾਡੇ ਪਿੰਡ ਟੂਰਨਾਮੈਂਟ ਸਤਾਈ ਦਾ ਹੈ, ਸਤਾਈ ਨੂੰ ਟੀਮਾਂ ਜਾਣ, ਉਹ ਕਹਿਣ ਕਿ ਛੱਬੀ ਨੂੰ ਟੂਰਨਾਮੈਂਟ ਹੋ ਗਿਆ।
ਹੂੰ
ਉਹ ਕਹਿਣ ਕਿਵੇਂ? ਵੀ ਸਾਡੇ ਪਿੰਡ ਦੀਆਂ ਦੋ ਟੀਮਾਂ ਸੀ, ਉਹਨਾਂ ਨੇ ਆਪਸ 'ਚ ਮੈਚ ਖੇਲ ਲਿਆ, ਇੱਕ ਫਸਟ ਆ ਗਈ, ਇੱਕ ਸੈਕੰਡ ਆ ਗਈ ਆ।
ਹੂੰ ਜੀ। ਹੂੰ
ਕਮਾਲ ਹੈ, ਇਹ ਕੈਸਾ ਟੂਰਨਾਮੈਂਟ ਹੋਇਆ ਫਿਰ?
ਜੀ। ਹੂੰ
ਤਾਂ ਮਤਲਬ ਕਿ ਇਹਨਾਂ ਨੇ ਇਸ ਤਰ੍ਹਾਂ ਦਾ ਟੂਰਨਾਮੈਂਟ ਕਰਵਾਤਾ। ਫਿਰ ਉਹ ਦੁਬਾਰਾ ਟੈਂਡਰ ਲਾਉਣ ਦੀ ਤਰੀਕ ਨਿਸ਼ਚਿਤ ਕੀਤੀ ਗਈ।
ਹੂੰ ਜੀ।
ਸਮਝੀ ਜਾਇਓ ਕਹਾਣੀ ਕਿੱਦਾਂ ਚੱਲਦੀ ਆ। ਦੁਬਾਰਾ ਜਦੋਂ ਟੈਂਡਰ ਲੱਗਾ ਤੇ ਜਿਸ ਕੰਪਨੀ ਨੂੰ ਇਹ ਟੈਂਡਰ ਚਲਾ ਗਿਆ,
ਹੂੰ
ਉਸ ਕੰਪਨੀ ਨੂੰ ਜਦੋਂ ਉਹ ਜਿਹੜਾ ਠੇਕੇਦਾਰ ਜਿਹਨੇ ਮੁੱਦਾ ਚੁੱਕਿਆ ਸੀ ਉਹ ਫੇਰ ਰਹਿ ਗਿਆ, ਉਸਨੇ ਚੰਗੀ ਤਰ੍ਹਾਂ ਘੋਖਿਆ ਕਿ ਕੀ ਮਾਜ਼ਰਾ ਹੈ।
ਜੀ।
ਤੇ ਕਮਾਲ ਦੀ ਗੱਲ ਹੈ ਕਿ ਉਸ ਕੰਪਨੀ ਦੇ ਜਿਹੜੇ ਪ੍ਰੋਜੈਕਟ ਪੂਰੇ ਹੋਣੇ ਚਾਹੀਦੇ ਸੀ ਉਹਦੇ ਵਿੱਚ ਕਿਤੇ ਨਾ ਕਿਤੇ ਅਧੂਰਾਪਨ ਸੀ।
ਹੂੰ।
ਉਸਨੇ ਫੇਰ ਚੱਕਿਆ ਮਾਮਲਾ ਤੇ ਕਮਾਲ ਦੀ ਗੱਲ ਹੈ ਕਿ ਕੰਪਲੀਸ਼ਨ ਸਰਟੀਫਿਕੇਟ ਹੁੰਦੇ ਆ, ਉਹ ਲਾ ਦਿੱਤੇ ਗਏ।
ਹੂੰ। ਲਓ, ਮਤਲਬ ਪੂਰਾ ਨਿਬੇੜਾ ਆਪਦੇ ਵੱਲੋਂ ਕੀਤਾ ਗਿਆ।
ਹਾਂਜੀ, ਤਾਂ ਉਸ ਤੋਂ ਬਾਅਦ ਜਦ ਉਸ ਬੰਦੇ ਨੇ ਫੇਰ, ਬਈ ਕੋਈ ਬੰਦੇ ਉੱਦਾਂ ਦੇ ਹੁੰਦੇ ਆ ਨਾ ਜਿਹੜੇ ਬੜੇ ਸਿਰੜੇ ਹੁੰਦੇ ਆ, ਉਹ ਫਿਰ ਬਾਜ ਨਹੀਂ ਆਉਂਦੇ,
ਹੂੰ। ਤਹਿ ਤੱਕ, ਜੜ ਤੱਕ ਜਾਣ ਵਾਲੇ ਹੁੰਦੇ ਆ।
ਇਦਾਂ ਹੀ ਹੁੰਦੇ ਆ। ਅਗਲਾ ਕਹਿੰਦਾ ਕਿ ਕੋਈ ਗੱਲ ਨਹੀਂ ਹੈ ਬਈ ਚੱਲ ਹਾਂ ਚੱਲ ਜਿਵੇਂ ਤੂੰ ਚੱਲਦਾ ਨਾ ਉਵੇਂ ਚੱਲੂਗੀ ਜਿਗਰੀਆ ਯਾਰਾ।
ਹੂੰ ਹੂੰ। ਚੱਲ ਜਿਵੇਂ ਤੂੰ ਚੱਲਦਾ ਜੀ। ਹੂੰ।
ਤਾਂ ਬਈ ਫਿਰ ਉਹਦੇ 'ਚ ਇਹ ਹੋ ਗਿਆ ਕਿ ਵੀ ਇਹ ਬੰਦਾ ਤਾਂ ਚੀੜਾ ਹੀ ਬੜਾ, ਤਾਂ ਚਿੱਚੜ ਬਣ ਕੇ ਚੰਬੜ ਗਿਆ।
ਹੂੰ।
ਤਾਂ ਫਿਰ ਉਹ ਜਿਹੜਾ ਕੰਵਰ ਸਾਹਿਬ ਆ, ਕੰਵਰ ਭੰਵਰ ਹੀ ਬਣ ਗਿਆ ਉਹ ਤਾਂ।
ਕੌਣ ਜੀ।
ਤਾਂ ਉਹ ਕਹਿੰਦਾ ਵੀ ਐਵੇਂ ਲੜੀ ਜਾਂਦਾ ਯਾਰ ਤੂੰ ਇੱਥੇ ਆ, ਇੱਕ ਕੈਫੇ 'ਚ ਬੁਲਾਇਆ, ਤੀਹ ਮਿੰਟ ਦੀ ਮੁਲਾਕਾਤ ਹੁੰਦੀ ਹੈ।
ਹੂੰ। ਜੀ।
ਉਹਨੇ ਕਿਹਾ ਦੇਖ ਮਿੱਤਰਾ, ਗੱਲ ਇਹ ਆ ਕਿ ਕੁਝ ਪਾਉਣ ਲਈ ਕੁਝ ਗਵਾਉਣਾ ਪੈਂਦਾ ਹੈ।
ਹੂੰ।
ਉਹਨੇ ਕਿਹਾ ਹੈ ਕੀ ਪਿਆ ਕਹਿਣਾ?
ਜੀ।
ਉਹਨੇ ਆਖਿਆ ਵੀ ਗੱਲ ਇਹ ਆ, ਅੱਠ ਕਰੋੜ ਦਾ ਇਹ ਟੈਂਡਰ ਆ, ਦਸ ਪ੍ਰਸੈਂਟ ਦੇ ਹਿਸਾਬ ਨਾਲ ਤੂੰ ਲਿਆ ਤੈਨੂੰ ਮਿਲ ਜਾਏਗਾ।
ਹੂੰ, ਸਿੱਧੀ ਗੱਲ, ਨਿੱਕਾ ਜਿਹਾ ਹਿਸਾਬ ਹੈ।
ਵੀ ਐਵੇਂ ਚੱਕਰ ਝਮੇਲੇ 'ਚ ਨਾ ਪੈ, ਐਵੇਂ ਕਾਹਨੂੰ ਝਗੜਨ ਡਿਆ, ਤੈਨੂੰ ਮਤਲਬ ਹੈਗਾ ਨਾ ਤੇਰੇ ਟੈਂਡਰ ਤੱਕ, ਉਹ ਟੈਂਡਰ ਤੈਨੂੰ ਮਿਲ ਜਾਣਾ, ਤੂੰ ਚੁਟਕੀ ਮਾਰ, ਰਕਮ ਤਾਰ, ਉਸ ਤੋਂ ਬਾਅਦ ਲੁੱਟ ਬਹਾਰ, ਆ ਬੇੜਾ ਪਾਰ।
ਹੂੰ। ਜੀ। ਹੂੰ। ਹੂੰ। ਬੇੜਾ ਪਾਰ ਆਓ ਜੀ।
ਉਹ ਬੰਦਾ ਮੈਂ ਜਿਵੇਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ ਕਿ ਉਹ ਪਤਾ ਹੀ ਸੀ ਉਹਨੂੰ ਵੀ ਕਹਾਣੀ ਅੰਤ ਤੇ ਜਾ ਕੇ ਕਿਵੇਂ ਨਿਬੜਦੀ।
ਹੂੰ।
ਕੁਝ ਫਿਲਮਾਂ ਦਾ ਇੰਟਰਵੈਲ 'ਚ ਹੀ ਪਤਾ ਲੱਗ ਜਾਂਦਾ ਨਾ ਕਿ ਆਹ ਹੋਣਾ।
ਜੀ ਬਿਲਕੁਲ।
ਉਹਨੂੰ ਪਤਾ ਸੀ ਕਿ ਇਸ ਫਿਲਮ ਦਾ ਕਲਾਈਮੈਕਸ ਕੀ ਆ, ਉਹਨੇ ਉਹ ਸਾਰੀਆਂ ਚੀਜ਼ਾਂ ਰਿਕਾਰਡ ਕਰ ਲਈਆਂ, ਮੁੱਖ ਮੰਤਰੀ ਦੇ ਟੇਬਲ ਤੇ ਉਹ ਰਿਕਾਰਡਿੰਗ ਚਲੇ ਗਏ, ਇਹਨੂੰ ਜੁੱਪ ਲਿਆ।
ਹੂੰ। ਜੀ।
ਹੁਣ ਕਮਾਲ ਦੀ ਗੱਲ ਹੈ, ਅੱਜ ਦੋ ਅਖਬਾਰਾਂ, ਵੱਡੀਆਂ ਅਖਬਾਰਾਂ ਨੇ।
ਹੂੰ।
ਅੱਛਾ, ਇੱਕ ਨਾ ਤੁਸੀਂ ਬੇਈਮਾਨੀ ਦੇਖੋ ਆ ਪੰਜਾਬੀ ਮੇਨ ਸਟ੍ਰੀਮ ਮੀਡੀਆ ਦੀ, ਇਹ ਐਸੀਆਂ ਖਬਰਾਂ ਦਬਾ ਰਿਹਾ ਹੈ।
ਹੂੰ।
ਤੇ ਜਿਹੜਾ ਹਿੰਦੀ ਮੀਡੀਆ ਦਾ ਪ੍ਰਕਾਸ਼ਨ ਹੈ, ਚਾਹੇ ਉਹ ਜਾਗਰਣ ਹੈ ਚਾਹੇ ਭਾਸਕਰ ਹੈ, ਹਾਲਾਂਕਿ ਓਵਰਆਲ ਤੇ ਤੁਹਾਨੂੰ ਪਤਾ ਹੀ ਹੈ ਨਾ, ਜਦੋਂ ਇਹਨਾਂ ਚੀਜ਼ਾਂ ਦਾ ਤੁਸੀਂ ਦੇਖੋ ਤਾਂ ਅਲਟੀਮੇਟਲੀ ਨਤੀਜਾ ਇਹ ਹੁੰਦਾ ਕਿ ਕਿਸੇ ਨਾ ਕਿਸੇ ਧਿਰ ਨੂੰ ਕੋਈ ਨਾ ਕੋਈ ਸਪੋਰਟ ਕਰ ਹੀ ਰਿਹਾ ਹੁੰਦਾ ਹੈ।
ਜੀ। ਜੀ। ਹੂੰ ਜੀ।
ਤਾਂ ਹੁਣ ਉਹ ਇਹਨਾਂ ਖਬਰਾਂ ਨੂੰ ਚੱਕ ਰਹੇ ਆ। ਵੱਡੀਆਂ ਦੋ ਅਖਬਾਰਾਂ ਇਹ ਦਾਅਵਾ ਕਰ ਰਹੀਆਂ ਨੇ ਕਿ ਜਨਾਬ ਉਹਨੇ ਸਿੱਧਾ ਹੀ ਇੱਕ ਨੇਤਾ ਦਾ ਤੇ ਇੱਕ ਵੱਡੇ ਅਧਿਕਾਰੀ ਦਾ ਨਾਮ ਲੈਤਾ ਕਿ ਮੈਂ ਕੋਈ ਦਸ ਪ੍ਰਸੈਂਟ ਇਕੱਲਾ ਥੋੜੀ ਰੱਖਣਾ ਸੀਗਾ, ਸਭ ਇਹਨਾਂ ਕੋਲ ਹਿੱਸਾ ਜਾਂਦਾ।
ਹੂੰ। ਜੀ। ਹੂੰ। ਹੂੰ।
ਤੇ ਹੁਣ ਇਹਨਾਂ ਨੂੰ ਬਈ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਘਬਰਾਹਟ ਹੋਣ ਡਈ ਹੈ, ਘਬਰਾਹਟ ਵੀ ਨਹੀਂ, ਘਬਰਾਟੇ ਕਹਿ ਸਕਦੇ ਆ, ਘਬਰਾਟੇ ਹੋਣ ਡਏ ਆ ਵੀ ਆਹ ਕੀ ਬਣ ਗਿਆ।
ਹੂੰ। ਗਸ਼ ਪੈਂਦੇ ਨੇ। ਹੂੰ।
ਤਾਂ ਉਹ ਬੰਦੇ ਨੇ ਤਾਂ ਪਹਿਲਾਂ ਹੀ ਸੋਚਿਆ ਹੋਊਗਾ ਕਿ ਫਿਰ ਮੈਂ ਹੁਣ ਜੇ ਖਾਣਾ ਸਾਰਿਆਂ ਨੇ ਸੀਗਾ ਤੇ ਛਿੱਤਰ ਇਕੱਲੇ ਕਿਉਂ ਖਾਵਾਂ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਕਿ ਭਾਈ ਜੇ ਤਾਂ ਮੈਂ ਲੈ ਲੈਂਦਾ ਅੱਸੀ ਲੱਖ ਤੇ ਇਹਨਾਂ ਨੇ ਪਤਾ ਨਹੀਂ ਤੀਹ ਕਿ ਚਾਲੀ ਮੇਰੇ ਤੋਂ ਗਿਣਾ ਲੈਣਾ ਸੀ, ਤੇ ਹੁਣ ਛਿੱਤਰ ਮੈਂ ਕਿਉਂ ਇਕੱਲਾ ਖਾਵਾਂ।
ਜੀ। ਇਕੱਲਾ ਕਿਉਂ ਖਾਵਾਂ, ਬਿਲਕੁਲ। ਹੂੰ। ਹੂੰ। ਜੀ। ਲੈਣਾ ਸੀ, ਬਿਲਕੁਲ। ਹੂੰ।
ਉਹਨੇ ਦੱਸ ਦਿਆ ਕਿ ਦੋਵਾਂ ਦਾ ਨਾਂ ਲੈਤਾ ਹੈ। ਹੁਣ ਸਰਕਾਰ ਉੱਥੇ ਭੰਬਲ ਭੂਸੇ 'ਚ ਆ
ਜੀ। ਹੁਣ ਕਹਿੰਦੇ ਕਿ ਮਾਨ ਸਾਹਿਬ ਹੁਣ ਦੇਖੋ ਕਹਿਣਗੇ ਜਾਂਚ ਕਰਨੀ ਕਿ ਨਹੀਂ ਕਰਨੀ।
ਭਾਈ। ਹੁਣ ਦੇਖੋ ਉਧਰੋਂ ਲੁਧਿਆਣੇ ਦਾ ਇਲੈਕਸ਼ਨ ਹੈ, ਕੀ ਕਰਨਗੇ ਅੱਗੇ?
ਹੂੰ। ਬਿਲਕੁਲ।
ਇਸ ਤਰ੍ਹਾਂ ਦਾ ਇੱਕ ਇਲਜ਼ਾਮ ਵਲਟੋਹਾ ਸਾਹਿਬ ਨੇ ਲਾਇਆ ਸੀਗਾ ਕਿ ਇਹਨਾਂ ਨੇ ਇੱਕ ਪੰਚਾਇਤੀ ਅਧਿਕਾਰੀ ਫੜ ਲਿਆ ਅੰਦਰ ਬਾਰਡਰ ਏਰੀਏ 'ਚ, ਮਾਝੇ 'ਚ।
ਜੀ। ਹੂੰ।
ਉਹਨੇ ਆਖਿਆ ਗੱਲ ਕਰਾਓ ਮੇਰੀ। ਉਹਨੇ ਸਰ ਦਿੱਲੀ ਲਈ ਤਾਂ ਫੰਡ ਇਕੱਠਾ ਕਰਨ ਡਏ ਆ, ਖੋਲੀ ਬੱਕਰੀ ਬਣਾਤਾ ਡਾਕਾ।
ਹੂੰ।
ਉਹ ਕਹਿੰਦੇ ਕਹਿੰਦੇ ਕਿ ਉੱਥੇ ਵਿਜੀਲੈਂਸ ਹੁਣ ਕੀ ਕਰੇ ਦੱਸੋ, ਵਿਜੀਲੈਂਸ ਕੀ ਕਰੇ, ਠੰਡਾ ਪਾਣੀ ਪੀ ਮਰੇ ਕਿ ਬਈ ਇਹ ਤੇ ਸਰਕਾਰ ਲਈ ਪੈਸਾ ਇਕੱਠਾ ਕੀਤਾ ਜਾ ਰਿਹਾ ਕਥਿਤ ਤੌਰ ਤੇ।
ਫਿਰ ਰਹਿ ਕਹਿਣ ਨੂੰ ਕੁਛ ਬਚਦਾ ਨਹੀਂ ਫਿਰ। ਹੂੰ। ਜੀ ਜੀ। ਹੂੰ।
ਤੂੰ ਕਹਿਣ ਦਾ ਭਾਵ ਇਹ ਆ ਕਿ ਭਾਈ ਆ ਹੁਣ ਤੁਸੀਂ ਵੇਖ ਲਓ ਕਿ ਇਹ ਜਿਹੜਾ ਸੌਦੇਬਾਜ਼ੀ ਕਰ ਰਿਹਾ ਸੀਗਾ ਇਹ ਫਸ ਗਿਆ, ਤੇ ਜਿਹੜੇ ਦੂਜੇ ਆ ਉਹ ਫਸ ਸਕਦੇ ਆ, ਪਰ ਇਹ ਫਸਾਉਣਗੇ ਨਹੀਂ।
ਹੂੰ। ਜੀ।
ਹੁਣ ਇਹ ਮਾਮਲਾ ਇੱਥੇ ਰਫਾ ਦਫਾ ਹੋ ਜਾਏਗਾ।
ਹੂੰ।
ਇਹਨੂੰ ਵੀ ਕਹਿ ਦੇਣਗੇ ਤੂੰ ਚਾਰ ਦਿਨ ਅੰਦਰ ਚੱਲ, ਤੈਨੂੰ ਢਿੱਲ ਦੇ ਦਿਆਂਗੇ, ਮੁਕੱਦਮਾ ਤੇਰਾ ਢਿੱਲਾ ਕਰ ਦਿਆਂਗੇ, ਤੂੰ ਨਿਕਲਾਂਗੇ, ਚੁੱਪ ਕਰ।
ਜੀ ਬਿਲਕੁਲ।
ਸਰ ਦਾ ਸਾਰੇ ਹੁੰਦੇ ਆ, ਪੁਲਿਸ ਹੀ ਸਮਝਾ ਦਿੰਦੀ ਆ ਕਿ ਪੁੱਤ ਇੱਥੇ ਹੁਣ ਚੁੱਪ ਵੱਟ ਲਾ, ਮੁਕੱਦਮਾ ਢਿੱਲਾ ਕਰ ਦਿਆਂਗੇ। ਜਦੋਂ ਮੇਨ ਬੰਦੇ ਬਾਹਰ ਹੋ ਜਾਂਦੇ ਆ ਤਾਂ ਫਿਰ ਕੀ ਬਣਨਾ ਮੁਕੱਦਮੇ ਦਾ।
ਹੂੰ।
ਪਰ ਮੇਰੇ ਖਿਆਲ ਦੇ ਨਾਲ ਇਹ ਇੱਕ ਜਿਉਂਦੀ ਜਾਗਦੀ ਮਿਸਾਲ ਹੈ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਇੱਕ ਮਿਸਾਲ ਛੋਟੀ ਜਿਹੀ ਲਵੋ।
ਜੀ।
ਪਿਛਲੇ ਦਿਨੀ ਇੱਕ ਸ਼ਹਿਰ ਦੇ ਵਿੱਚ, ਹੁਣ ਮੈਨੂੰ ਸ਼ਹਿਰ ਦਾ ਨਾਮ ਵਿਸਰ ਗਿਆ, ਮਾਫ ਕਰਨਾ, ਇੱਕ ਸਿਪਾਹੀ ਨੂੰ ਫੜਿਆ।
ਹੂੰ।
ਸਰ ਉਹ ਸਿਪਾਹੀ ਇੱਕ ਕਾਂਸਟੇਬਲ ਪੰਜਾਹ ਹਜ਼ਾਰ ਰੁਪਈਆ ਲੈ ਚੁੱਕਾ ਸੀ ਤੇ ਸੱਠ ਹਜ਼ਾਰ ਰੁਪਈਆ ਲੈਂਦਾ ਫੜਿਆ ਗਿਆ।
ਜੀ।
ਇੱਕ ਸਿਪਾਹੀ ਇੱਕ ਲੱਖ ਦਸ ਹਜ਼ਾਰ ਦਾ ਸੌਦਾ ਮਾਰ ਰਿਹਾ ਮੁਕੱਦਮੇ 'ਚ।
ਹੂੰ। ਤੇ ਫਿਰ ਉੱਤੇ ਦੇਖੋ।
ਇਹਦਾ ਮਤਲਬ ਹੈ ਕਿ ਤਿੰਨ ਸਟਾਰਾਂ ਵਾਲਾ ਰੇਟ ਕੀ ਹੋਊ ਜਾਂ ਉਹ ਤੋਂ ਉਤਲਾ ਰੇਟ ਕੀ ਹੋਊ।
ਹੂੰ। ਕੀ ਹੋਊ, ਬਿਲਕੁਲ।
ਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਅੱਜ ਕੱਲ੍ਹ ਐਸ ਐਚ ਓ ਦੇ ਰੇਟ ਪੰਜ ਪੰਜ ਲੱਖ ਵੀ ਹੋਏ ਪਏ ਨੇ ਕਿਸੇ ਵੀ ਕੰਮ 'ਚ।
ਹੂੰ।
ਤੇ ਹੁਣ ਦੂਜੀ ਚੀਜ਼ ਕਿਉਂ? ਕਿਉਂਕਿ ਗਾਂਹ ਉਤਲੇ ਰੇਟ ਬੰਨੀ ਖੜੇ ਨੇ ਸਾਰੇ ਪਾਸੇ।
ਹੂੰ।
ਤੁਸੀਂ ਹੋਰ ਦੂਰ ਨਾ ਜਾਓ, ਆ ਬਠਿੰਡੇ ਦੇ ਆਰਟੀਏ ਦਫ਼ਤਰ 'ਚ ਕੀ ਹੋਇਆ ਸਭਨਾਂ ਨੂੰ ਪਤਾ ਨਾ, ਯਾਦ ਹੈ ਤੁਹਾਨੂੰ?
ਜੀ ਬਿਲਕੁਲ, ਆਪਾਂ ਗੱਲ ਕੀਤੀ ਸੀ, ਬਿਲਕੁਲ।
ਉਹਦਾ ਇੱਕ ਬੰਦਾ ਫੜਿਆ ਗਿਆ, ਬੰਦਾ ਫੜਿਆ ਗਿਆ, ਉਹ ਸਾਰੇ ਉਹਨਾਂ ਕਿਹਾ ਸੀ ਸਾਰੇ ਲਿਬੜੇ ਆ ਇੱਥੇ, ਜ਼ਿਆਦਾਤਰ ਲਿਬੜੀਆਂ ਮੱਝਾਂ ਨੇ।
ਹੂੰ। ਹੂੰ। ਜੀ।
ਉਹ ਤੁਸੀਂ ਵੇਖ ਲਓ ਜਾਂਚ ਕਿੱਥੇ ਤੁਰੀ ਹੈ ਤੇ ਕਿੱਥੇ ਉਹ ਸਾਰਾ ਦਫ਼ਤਰ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਸ਼ੱਕ ਦੀ ਜ਼ਦ 'ਚ ਸੀ ਕਿ ਇੱਥੇ ਸਭ ਕੁਝ ਜਿਹੜਾ ਘਾਲਾ ਮਾਲਾ ਚੱਲ ਰਿਹਾ।
ਇਹ ਜਾਂਚਾਂ। ਹੂੰ।
ਸੋ ਇਸ ਕਰਕੇ ਲੁਧਿਆਣੇ ਦੀ ਖਬਰ ਛੋਟੀ ਨਹੀਂ ਹੈ, ਪਰ ਜੇ ਆਪਾਂ ਵੇਖੀਏ ਕਿਉਂਕਿ ਉੱਥੇ ਚੋਣ ਦਾ ਪਿੜ ਜਿਹੜਾ ਭਖ ਚੁੱਕਾ ਹੈ।
ਜੀ। ਹੂੰ।
ਸੋ ਇਸ ਕਰਕੇ ਇਸ ਖਬਰ ਨੂੰ ਤੇ ਇਸ ਕੇਸ ਨੂੰ ਦੋਨਾਂ ਨੂੰ ਹੀ ਦਬਾਉਣ ਦਾ ਯਤਨ ਕੀਤਾ ਜਾਏਗਾ ਕਿ ਦਬ ਜਾਣ।
ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ। ਆ ਦੋਸਤ ਪੀਬੀ ਇਕੱਤੀ ਜੀ ਕਹਿ ਰਹੇ ਨੇ ਕਿ ਦਸ ਪ੍ਰਸੈਂਟ ਦੇ ਕਹਿੰਦੇ ਅੱਗੇ ਵੀ ਦੋ ਦੋ ਪ੍ਰਸੈਂਟ ਲੈਣ ਵਾਲੇ ਹੋਣਗੇ। ਬਿਲਕੁਲ ਜੀ। ਇੱਕ ਮਿੱਤਰ ਕਹਿ ਰਹੇ ਸੀਗੇ ਕਿ ਕਮਿਸ਼ਨ ਤਾਂ ਕਹਿੰਦੇ ਪੰਜਾਹ ਪ੍ਰਸੈਂਟ ਤੱਕ ਪਹੁੰਚ ਗਿਆ। ਹਰਦੇਵ ਸਿੰਘ ਜੀ ਕਹਿ ਰਹੇ ਨੇ ਕਿ ਸ਼ਹਿਰੀ ਕਮਿਸ਼ਨ ਮਹਿਕਮੇ 'ਚ ਕਮਿਸ਼ਨ ਪੰਜਾਹ ਪ੍ਰਤੀਸ਼ਤ ਤੱਕ ਪਹੁੰਚ ਗਿਆ ਕਹਿੰਦੇ।
ਸਰ, ਇਦਾਂ ਹੀ ਆ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਇੱਕ ਦਿਨ ਮੇਰੇ ਕੋਲ ਕੋਈ ਮੁੰਡਾ ਆਇਆ, ਬਿਜ਼ਨਸਮੈਨ ਆ, ਜ਼ਿਆਦਾ ਦੇਰ ਤੇ ਨਹੀਂ ਖਲੋਤੇ ਅਸੀਂ, ਤੇ ਉੱਡਵੀਂ ਜਿਹੀ ਗੱਲ ਕੀਤੀ।
ਹੂੰ।
ਖੁਦ ਉਹ ਬੰਦਾ ਸਰਕਾਰ ਦਾ ਸਪੋਰਟਰ ਹੈ ਤੇ ਮੈਨੂੰ ਇਹ ਕਹਿ ਕੇ ਗਿਆ, ਕਹਿੰਦਾ ਯਾਰ ਸਾਡਾ ਦੁੱਖ ਤੇ ਰੋਵੋ ਤਗੜੇ ਠੇਕੇਦਾਰਾਂ ਦਾ ਕਿ ਪੰਜ ਪੰਜ ਪਰਸੈਂਟ ਸਿੱਧਾ ਹੀ ਸਾਡੇ ਕੋਲੋਂ ਰਖਾ ਰਹੇ ਨੇ।
ਹੂੰ। ਜੀ।
ਬਹੁਤੀ ਗੱਲ ਨਹੀਂ ਹੋਈ, ਤੁਰਦਾ ਤੁਰਦਾ ਹੀ ਕਹਿ ਗਿਆ ਕਿ ਯਾਰ ਸਾਡਾ ਵੀ ਦੁੱਖ ਰੋ ਦਿਓ।
ਹੂੰ।
ਸਰਕਾਰ ਦਾ ਸਪੋਰਟਰ ਸਰ,
ਜੀ, ਉਹ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਸਰਕਾਰ ਦੇ ਨੇੜੇ ਵਾਲੇ ਦੁਖੀ ਨੇ।
ਸਰਕਾਰ ਦਾ ਸਪੋਰਟਰ ਕਹਿ ਰਿਹਾ ਕਿ ਪੰਜ ਪਰਸੈਂਟ ਤੇ ਨਰੋਲ ਹੀ ਸਾਡੇ ਤੋਂ ਰਖਾ। ਫਰਜ਼ ਕਰੋ ਹੁਣ ਤੁਸੀਂ ਹਿਸਾਬ ਲਾ ਲਓ, ਕੋਈ ਵੀਹ ਕਰੋੜ ਦਾ ਠੇਕਾ ਜੀ, ਠੇਕੇਦਾਰ ਤੋਂ ਵੀਹ ਕਰੋੜ ਦਾ ਪੰਜ ਪਰਸੈਂਟ ਬਹੁਤ ਵੱਡੀ ਰਕਮ ਬਣ ਜਾਂਦੀ ਹੈ।
ਹੂੰ। ਜੀ। ਹੂੰ।
ਜੇ ਤੁਸੀਂ ਉਹ ਕਢਾ ਲਓਗੇ, ਫਿਰ ਉਹਨੇ ਆਪਣਾ ਢਿੱਡ ਵੀ ਪਾਲਣਾ ਹੈ ਤੇ ਕੋਈ ਛੱਤੀ ਹੋਰ ਜਿਹੜੇ ਆ ਉਹਨਾਂ ਦੀਆਂ ਵੰਗਾਰਾਂ ਵੀ ਝੱਲਣੀਆਂ, ਤੇ ਫਿਰ ਤੁਹਾਡੇ ਪੁਲ ਸੌ ਸਾਲ ਕਿਵੇਂ ਚੱਲ ਜਾਣਗੇ ਵੀ ਅੰਗਰੇਜ਼ਾਂ ਦੇ ਟਾਈਮ ਵਾਲੇ?
ਜੀ। ਹੂੰ।
ਉਹ ਅਜੇ ਵੀ ਖਲੋਤੇ ਹੋਣੇ ਕਿਤੇ ਨਾ ਕਿਤੇ ਹੈ।
ਜੀ ਜੀ।
ਰੀਸ ਕਰਦੇ ਹੋ ਅੰਗਰੇਜ਼ਾਂ ਦੀ ਤੇ ਭਾਈ ਆਂਦੇ ਹੁੰਦੇ ਨਾ ਚੀਰਨੇ ਗੰਢੇ ਤੇ ਮਾਰਨੇ ਬੰਦੇ।
ਹੂੰ। ਜੀ।
ਤੇ ਗੱਲ ਇਹ ਆ ਕਿ ਇਹੋ ਜਿਹੀ ਹਾਲਤ ਬਣੀ ਪਈ ਆ।
ਹੂੰ। ਜੀ।
ਕਰਪਸ਼ਨ ਕਰਪਸ਼ਨ ਤੇ ਬਾਈ ਸੁਖਮ ਸਾਹਿਬ ਅਨਦਰ ਲੈਵਲ ਹੈ, ਨੈਕਸਟ ਲੈਵਲ ਹੋਇਆ ਪਿਆ, ਇਹ ਨੈਕਸਟ ਲੈਵਲ ਹੋਇਆ ਪਿਆ ਸੱਚਮੁੱਚ।
ਹੂੰ। ਨੈਕਸਟ ਲੈਵਲ ਹੋਇਆ ਪਿਆ ਬਿਲਕੁਲ, ਜੋ ਪਹਿਲੀ ਵਾਰੀ ਇਤਿਹਾਸ 'ਚ ਹੋਣਾ ਹੁੰਦਾ ਉਹ ਹੋ ਰਿਹਾ ਬਿਲਕੁਲ।
ਤੇ ਹਾਂਜੀ ਹਾਂਜੀ ਤੇ ਮੈਂ ਫੇਰ ਦੱਸ ਦੇਣਾ, ਮਾਨ ਸਾਹਿਬ ਚਾਹਣ ਤੇ ਮੈਂ ਬੰਦਾ ਵੀ ਮਿਲਵਾ ਦੂੰਗਾ, ਇੱਥੇ ਭੇਜ ਦਿਓ ਕੋਈ ਵੀ ਦੋ ਆਪਦੇ ਖੁਫੀਆ ਤੰਤਰ ਵਾਲੇ, ਵਿਜੀਲੈਂਸ ਤੰਤਰ ਵਾਲੇ, ਕਿਤੇ ਵੀ।
ਹੂੰ। ਹੂੰ। ਜੀ।
ਮੈਂ ਬਾਜਵਾ ਵਾਂਗੂ ਸੋਰਸ ਨਹੀਂ ਲਗਾਉਂਗਾ, ਮੈਂ ਬੰਦਾ ਮਿਲਾ ਦੂੰਗਾ। ਜਿਸਨੇ ਗੱਲ ਕਹੀ ਹੈ ਕਿ ਉਹ ਤੁਹਾਨੂੰ ਆਪੇ ਦੱਸ ਦੇਗਾ ਦਿਲ ਦਾ ਹਾਲ, ਦੁੱਖ ਦਾ ਹਾਲ।
ਜੀ, ਆ ਚੱਕੋ। ਹੂੰ।
ਤੋਂ ਕਹਿਣ ਦਾ ਭਾਵ ਇਹ ਆ ਕਿ ਭਾਈ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਦੁਖੀ ਕਰ ਰਹੀਆਂ ਕਾਰੋਬਾਰੀਆਂ ਨੂੰ, ਠੇਕੇਦਾਰਾਂ ਨੂੰ, ਸਾਰੇ ਪਾਸੇ ਇਹ ਹਾਲ ਹੋਇਆ ਪਿਆ ਜੀ।
ਹੂੰ ਜੀ।